ਜਿਹੜੇ ਬੰਦੇ ਦੇ ਰਾਜ ਦੇ ਵਿੱਚ ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ, ਕਦੇ ਪੱਗ ਤੋਂ ਪਛਾਣ ਕੇ ਉਹਨਾਂ ਨੂੰ ਕੀ ਆ ਮੌਤ ਦੇ ਘਾਟ ਉਤਾਰਿਆ ਗਿਆ, ਉਸ ਬੰਦੇ ਦਾ ਪੋਤਾ ਅੱਜ ਕਹਿ ਰਿਹਾ, ਕਹਿੰਦਾ ਕੀ ਆ ਮੇਰੀ ਪੱਗ ਤੇ ਅਟੈਕ ਨਹੀਂ ਹੋਇਆ, ਇਹ ਕਹਿੰਦਾ ਪੂਰੀ ਕੌਮ ਤੇ ਹੀ ਅਟੈਕ ਹੋ ਗਿਆ। ਸ਼ਰਮ ਕਰੋ ਮਾੜੀ ਮੋਟੀ। ਤੇ ਲੋਕੋ, ਤੁਹਾਨੂੰ ਮੈਂ ਪੁੱਛਦਾ ਵੀ ਸਿੱਖ ਕੌਮ ਦੇ ਨੰਬਰਦਾਰ ਇਹਨਾਂ ਨੂੰ ਲਾਇਆ ਕਿਹਨੇ ਆ ਤੇ ਕਦੋਂ ਲਾਇਆ, ਇਹ ਵੀ ਦੱਸਿਓ, ਤੇ ਗਦਾਰ ਕੌਣ ਆ ਹੁਣ ਤੁਸੀਂ ਦੱਸਿਓ। ਬਾਕੀ ਰਾਹੁਲ ਗਾਂਧੀ ਦਾ ਮੈਂ ਕਸੂਰ ਕੋਈ ਨਹੀਂ ਮੰਨਦਾ, ਕਿਉਂਕਿ ਰਾਹੁਲ ਗਾਂਧੀ ਦੇ ਨਾਲ ਕੌਣ ਸ਼ਖਸ ਬੈਠਾ ਪੰਜਾਬ ਦਾ ਸਭ ਤੋਂ ਵੱਡਾ ਕਮੇਡੀਅਨ, ਮੈਂ ਗੱਲ ਕਰਦਾ ਜਿਹੜਾ ਆਪ ਚੁਟਕਲਾ ਬਣ ਗਿਆ ਰਾਜਾ ਵੜਿੰਗ, ਉਹਦੀ ਸੰਗਤ ਦਾ ਅਸਰ ਤਾਂ ਪੈਣਾ ਸੀ, ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਤਾਂ ਫੜ ਹੀ ਜਾਂਦਾ, ਪਰ ਰਾਹੁਲ ਗਾਂਧੀ ਦੇ ਮੂੰਹੋਂ ਵੀ ਇਹੋ ਜਿਹੀ ਗੱਲ ਸ਼ੋਭਾ ਤਾਂ ਨਹੀਂ ਦਿੰਦੀ। ਅੱਜ ਪੂਰੀ ਬੀਜੇਪੀ ਉੱਠ ਕੇ ਕਹੀ ਜਾਂਦੀ ਹੈ, ਕਹਿੰਦੇ ਜੀ ਕੀ ਇਹ ਕੌਮ ਤੇ ਅਟੈਕ ਕਰਤਾ। ਮੈਨੂੰ ਲੱਗਦਾ ਰਵਨੀਤ ਬਿੱਟੂ ਨੂੰ ਵੀ ਇਨਲਾਈਟਨਮੈਂਟ ਜਦੋਂ ਕੀ ਇਹ ਇਤਿਹਾਸ ਲਿਖਿਆ ਜਾਣਾ, ਕਹਿਣਗੇ 2024 ਚ ਹੋਈ ਸੀ, ਕਿਉਂਕਿ 2024 ਤੋਂ ਪਹਿਲਾਂ ਤੁਸੀਂ ਇਸੇ ਕਾਂਗਰਸ ਦੀਆਂ ਸਟੇਜਾਂ ਤੇ ਖੜ ਕੇ ਕੀ ਬੋਲਦੇ ਹੋ, ਆਹ ਸੁਣ ਲਓ। ਜਿਹਨੂੰ ਕਹਿੰਦੇ ਹੋ ਮੇਰੀ ਪੱਗ ਤੇ ਅਟੈਕ ਕਰਤਾ, ਮੈਂ ਕਿ ਉਹਨੇ ਮੇਰੀ ਪੱਗ ਹੀ ਲਾਹ ਦਿੰਦਾ, ਉਸ ਬੰਦੇ ਨੂੰ ਕਹਿ ਰਹੇ ਹੋ ਕਿ ਉਸੇ ਬੰਦਾ ਮੈਨੂੰ ਕੀ ਆ ਪੱਗ ਦਿੰਦਾ। ਆਹ ਸੁਣ ਲਓ ਪਹਿਲਾਂ ਗੱਲ।
ਮੇਰੇ ਵਰਗੇ ਪਤਾ ਨਹੀਂ ਕਿੰਨੇ ਲੱਖਾਂ ਨੌਜਵਾਨਾਂ ਨੂੰ ਜਿਨ੍ਹਾਂ ਨੇ ਸਿਆਸਤ ਸਿਖਾਈ, ਅੱਜ ਜੇ ਮੈਂ ਪੱਗ ਬੰਨੀ ਖੜਾ, ਰਾਹੁਲ ਗਾਂਧੀ ਜੀ ਨੇ ਮੈਨੂੰ ਕਿਹਾ ਸੀ ਜੇ ਸਿਆਸਤ ਚ ਆਉਣਾ ਪੰਜਾਬ ਦੀ, ਮੇਰੇ ਕੋਲ ਪੱਗ ਬੰਨ੍ਹ ਕੇ ਆਈਂ ਤਾਂ ਮੈਂ ਤੈਨੂੰ ਮੰਨੂਗਾ। ਅੱਜ ਪੱਗ ਸਜਾਈ ਕੇਸਰੀ ਹੈ ਰਾਹੁਲ ਗਾਂਧੀ ਦੀ ਦਿੱਤੀ ਆ।
ਤੇ ਗਾਹਾਂ ਜਿਹੜੀ ਅੱਜ ਵਾਲੀ ਵੀਡੀਓ ਆ, ਇਹ ਦੇਖ ਕੇ ਤੁਹਾਨੂੰ ਲੱਗਦਾ ਕਿ ਕੀ ਆ ਮੈਂ ਕਿ ਰਾਜੇ ਵੜਿੰਗ ਦੀ ਪੱਗ ਲਾਹੁਣ ਜਾਂਦਾ ਉਹ ਰਾਹੁਲ ਗਾਂਧੀ? ਪੰਜਾਬ ਨੂੰ ਕਹਿੰਦੇ ਅੱਗ ਹੀ ਇਹਨਾਂ ਨੇ ਲਾਈ ਆ। ਉਹ ਤੈਨੂੰ ਜਿਹੜੀਆਂ ਪੋਸਟਾਂ ਮਿਲੀਆਂ, ਨਾਮ ਮਿਲਿਆ ਨਾ, ਉਹ ਕੀ ਆ ਸਿੱਖਾਂ ਦੀਆਂ ਪੱਗਾਂ ਰੋਲ ਕੇ ਜਾਂ ਸਿੱਖਾਂ ਨੂੰ ਕਤਲ ਕਰਨ ਦੇ ਬਦਲੇ ਦੇ ਵਿੱਚ ਹੀ ਕੀ ਆ ਤੈਨੂੰ ਆ ਐਮਪੀਸ਼ਿਪ ਮਿਲੀ ਆ, ਕਿਉਂਕਿ ਤੁਹਾਡੇ ਦਾਦਾ ਜੀ ਨੂੰ ਕੀ ਆ ਇਹ ਲੋਕ ਸ਼ਹੀਦ ਕਹਿੰਦੇ ਆ, ਕਹਿੰਦੇ ਕੀ ਆ ਸਾਡੀ ਪਾਰਟੀ ਵਾਸਤੇ ਉਹਨੇ ਕੁਰਬਾਨੀ ਦਿੱਤੀ ਆ। ਇਸੇ ਕਰਕੇ ਜਦੋਂ ਤੇਰਾ ਅਸਰ ਰਸੂਖ ਹੈ ਨਹੀਂ ਸੀ, ਉਦੋਂ ਕਹਿੰਦੇ ਤੈਨੂੰ ਕੀ ਆ ਉਹਨੂੰ ਚੱਕ ਕੇ ਲੁਧਿਆਣੇ ਤੋਂ ਸੀਟ ਦਿੱਤੀ, ਅੰਬਿਕਾ ਸੋਨੀ ਤੋਂ ਸੀਟ ਮਾ ਕੇ ਵਾਪਸ ਲੈ ਕੇ ਕੰਮ ਉਹਨੇ ਕੀਤਾ ਸੀ। ਕਹਿੰਦੇ ਵੀ ਇਹਦੀ ਪੋਜੀਸ਼ਨ ਕਮਜ਼ੋਰ ਹੈਗੀ ਆ, ਲੁਧਿਆਣੇ ਤੋਂ ਲਿਜਾ ਕੇ ਤੁਹਾਨੂੰ ਕੀ ਆ ਕਿੰਨੇ ਵਾਰ ਐਮਪੀ ਬਣਾਇਆ, ਯੂਥ ਦਾ ਤੁਹਾਨੂੰ ਪ੍ਰਧਾਨ ਲਾਇਆ। ਇਸ ਹਿਸਾਬ ਦੇ ਨਾਲ ਅਗਲੇ ਦਾ ਤੁਹਾਨੂੰ ਕੀ ਆ ਟ੍ਰੇਟਰ ਕਹਿਣਾ, ਮਤਲਬ ਗੱਦਾਰ ਕਹਿਣਾ ਮੈਨੂੰ ਜਾਇਜ਼ ਲੱਗਦਾ। ਉਹਨੇ ਸ਼ਰੇਆਮ ਸੰਬੋਧਨ ਕੀ ਆ ਇਕੱਲੇ ਰਵਨੀਤ ਬਿੱਟੂ ਨੂੰ ਕਰ ਰਿਹਾ, ਇਹਨੂੰ ਕਹਿੰਦੇ ਕੀ ਆ ਕੌਮ ਤੇ ਅਟੈਕ ਕਰਤਾ, ਸਾਰੀ ਬੀਜੇਪੀ ਕੀ ਆ ਹੁਣ ਲੱਗੀ ਪਈ ਆ। ਤੇ ਸਾਰੇ ਬੀਜੇਪੀ ਵਾਲੇ ਜਦੋਂ ਗੱਲ ਕਰ ਰਹੇ ਆ ਤਾਂ ਉਹ ਸੰਬੋਧਨ ਕਿਵੇਂ ਕਰਦੇ ਆ? ਰਿਸਪੈਕਟਡ ਕਹਿੰਦੇ ਸਿੱਖ ਲੀਡਰ। ਇਹਨੂੰ ਸਿੱਖਾਂ ਦਾ ਲੀਡਰ ਕੌਣ ਗਰਦਾਨਦਾ, ਤੁਸੀਂ ਮੰਨਦੇ ਹੋ? ਜੇ ਨਹੀਂ ਮੰਨਦੇ ਤਾਂ ਕਮੈਂਟ ਜ਼ਰੂਰ ਕਰਿਓ ਤੇ ਸ਼ੇਅਰ ਕਰਿਓ। ਹਾਲਾਂਕਿ ਰਵਨੀਤ ਬਿੱਟੂ ਨੇ ਉੱਥੋਂ ਲੰਘੇ ਜਾਂਦੇ ਨਾ ਪੰਗਾ ਆਪ ਹੀ ਲਿਆ ਸੀ, ਆਪ ਹੀ ਕੀ ਆ ਕਹਿੰਦੇ ਕਿਹਾ, ਕਹਿੰਦੇ ਇੱਥੇ ਬਾਹਰ ਬੈਠੇ ਹੋ, ਕਹਿੰਦਾ ਕਾਰਗਿਲ ਦਾ ਯੁੱਧ ਜਿੱਤ ਕੇ ਆਏ ਹੋ। ਅਗਲੇ ਨੇ ਗੱਦਾਰ ਬਿੱਟੂ ਸਿਆਂ ਤੈਨੂੰ ਕਿਹਾ, ਕਿਉਂਕਿ ਤੂੰ ਅਗਲਿਆਂ ਦੀ ਪਿੱਠ ਤੇ ਛੁਰਾ ਮਾਰ ਕੇ ਮੌਕੇ ਤੇ ਕਹਿੰਦੇ ਭੱਜ ਗਿਆ ਸਾਡੇ ਨਾਲੋਂ। ਤੇ ਜਿਹੜੇ ਲੋਕ ਰਵਨੀਤ ਬਿੱਟੂ ਨੂੰ ਸਿੱਖ ਕੌਮ ਦਾ ਕੀ ਆ ਮੈਂ ਕਿਹੜਾ ਲੰਬੜਦਾਰ ਮੰਨਦੇ ਆ, ਉਹ ਲੋਕ ਕੀ ਆ ਪੋਸਟ ਨੂੰ ਸ਼ੇਅਰ ਨਾ ਕਰਿਓ। ਜਿਹੜੇ ਲੰਬੜਦਾਰ ਨਹੀਂ ਮੰਨਦੇ ਫਿਰ ਸ਼ੇਅਰ ਜ਼ਰੂਰ ਕਰ ਦਿਓ ਤੇ ਦੱਸਿਓ ਜ਼ਰੂਰ ਵੀ ਇਹ ਸਾਡਾ ਭਾਈ ਕੋਈ ਸਾਡੀ ਕੌਮ ਦਾ ਕੋਈ ਲੰਬੜਦਾਰ ਨਹੀਂ ਲੱਗਿਆ।